ਤੇ ਬੰਦਿਆਂ ਨੂੰ ਕਹਿਣਗੇ ਤੁਸੀਂ ਪਰੇ ਤੰਬੂ 'ਚ ਹੋ ਜਾਓ, ਬੀਬੀਆਂ ਨੂੰ ਪ੍ਰਸ਼ਾਦਾ ਛਕਾ ਦਿਓ। ਇੱਦਾਂ ਹੀ ਹੈ। ਤੇ ਗ੍ਰੰਥੀ ਸਿੰਘ ਦੇ ਕੋਲੋਂ ਅਰਦਾਸ ਪਤਾ ਕੀ ਕਰਾਈ ਹੈ? ਇਹ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਂ ਵਾਕਾਂ ਅਨੁਸਾਰ ਗੁਰਬਾਣੀ ਦਾ ਪ੍ਰਵਾਹ। ਇਹ ਦਰ ਘਰ ਦੇ ਪ੍ਰੀਤਵਾਨ, ਬੋਲੋ ਜੀ, ਇਹ ਕੌਣ ਆ ਭਲਾ? ਗ੍ਰੰਥੀ ਸਿੰਘ, ਪਾਠੀ ਸਿੰਘ ਵੀ ਮੇਰੇ ਵੀਰ ਬੈਠੇ ਆ, ਉਹ ਨਾ ਬੋਲਣਗੇ ਤੁਹਾਂ ਉਹਨਾਂ ਦੇ ਗਲ ਪੈਣਾ, ਉਹਨਾਂ ਦੀ ਮਜਬੂਰੀ ਬੋਲਣਾ। ਉਹਨਾਂ ਤੇ ਜਿਹੜਾ ਬੰਦਾ ਜਿਹਦੀ ਡੈਥ ਪੀ ਕੇ ਹੋਈ ਆ ਨਾ, ਉਹਨੂੰ ਵੀ ਕਹਿਣਾ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ। ਜਿਹੜਾ ਮਰਿਆ ਪੈਲਸ ਵਿੱਚ ਨਾ ਪੀ ਕੇ, ਉਹਦੀ ਅਰਦਾਸ ਤੇ ਵੀ ਜੇ ਸਾਨੂੰ ਸੱਦੋਗੇ ਅਸੀਂ ਇਹੋ ਕਹਿਣਾ ਵਾ, ਅਸੀਂ ਨਾ ਕਹਿ ਕੇ ਮਰਨਾ ਤੁਹਾਡੇ ਕੋਲੋਂ, ਸਾਨੂੰ ਕਹਿਣਾ ਪੈਣਾ ਇਹ ਦਰ ਘਰ ਦੇ ਪ੍ਰੀਤਵਾਨ ਗੁਰਮੁਖ ਪਿਆਰੇ ਜਥੇਦਾਰ ਫਲਾਣਾ ਫਲਾਣਾ ਸੋ, ਉਹਦੀਆਂ ਅੱਖਾਂ ਪੁੱਠੀਆਂ ਹੋਈਆਂ ਨਸ਼ੇ ਦੇ ਨਾਲ। ਗੁੱਸਾ ਨਾ ਮੰਨਿਓ, ਹਕੀਕਤ ਹੈ। ਅੱਜ ਨਸ਼ਿਆਂ ਦੀ ਦਲਦਲ ਵਿੱਚ ਸਾਡਾ ਸਮਾਜ ਫਸਿਆ ਪਿਆ। ਅੱਜ ਜਿੰਨੇ ਧਾਰਮਿਕ ਅਖਵਾਉਣ ਵਾਲੇ ਆ ਨਾ, ਡੋਪ ਟੈਸਟ ਕਰਾ ਕੇ ਵੇਖ ਲਓ, 75% ਜ਼ਿਆਦਾ ਨਸ਼ੇੜੀ ਇਹ ਵੀ ਨਿਕਲਣੇ ਨੇ। ਮੇਰੀਆਂ ਗੱਲਾਂ ਕਈਆਂ ਨੂੰ ਚੁੱਭਦੀਆਂ, ਮੈਂ ਸਿੱਧਾ ਕਹਿਣਾ। ਮੈਂ ਕਹਿੰਦਾ ਉਹਨਾਂ ਲੀਡਰਾਂ ਦੇ ਵੀ ਟੈਸਟ ਕਰਾਓ, ਡੋਪ ਟੈਸਟ ਕਰਾਓ, ਪੰਚਾਇਤਾਂ ਦੇ ਵੀ ਕਰਾਓ, ਰਾਗੀਆਂ ਪ੍ਰਚਾਰਕਾਂ ਦੇ ਵੀ ਕਰਾਓ, ਪਤਾ ਲੱਗ ਜੂ। ਬਾਬਿਆਂ ਦੇ ਵੀ ਕਰਾ ਲਓ। ਕਈ ਜਗ੍ਹਾ ਬਾਬਾ ਜੀ ਦੀ ਅੱਖਾਂ ਬੜੀਆਂ ਲਾਲ ਆ, ਬਾਬਾ ਜੀ ਬੜੇ ਰੰਗ ਭਖਦਾ, ਬਾਬਾ ਜੀ ਦੇ ਅੰਦਰ ਕੁਝ ਗਿਆ, ਭਖਦੀਆਂ ਅੱਖਾਂ ਤਾਂ ਐਵੇਂ ਥੋੜ੍ਹਾ। ਸਮਝ ਆਈ ਗੁਰੂ ਕੇ ਪਿਆਰਿਓ? ਨਸ਼ੇ ਦਾ ਤਿਆਗ ਕਰੋ, ਅਮਲ ਪ੍ਰਸ਼ਾਦੇ ਦਾ ਕਰੋ, ਸਵੇਰੇ ਵਖਤ ਸਿਰ ਉੱਠੋ, 2 ਗਲਾਸ ਸਵੇਰੇ ਪਾਣੀ ਪੀਓ, ਸਿਹਤ ਆਪਣੀ ਵਧੀਆ ਰੱਖੋ। ਇਹ ਜੀਵਨ ਦੁਬਾਰਾ ਨਹੀਂ ਮਿਲਣਾ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਨੌਜਵਾਨਾਂ, ਜੇ ਤੂੰ ਨਸ਼ਾ ਕਰਦਾ, ਤੇਰੇ ਕਰਕੇ ਤੇਰੀ ਮਾਂ ਨੂੰ ਕੋਈ ਅਮਲੀ ਦੀ ਮਾਂ ਕਹਿੰਦਾ ਨਾ, ਤੂੰ ਕੋਈ ਵਧੀਆ ਕੰਮ ਨਹੀਂ ਕਰ ਰਿਹਾ। ਨਾਂ ਬਦਲਦੇ ਅੱਜ, ਕਹੇ ਅੱਜ ਤੋਂ ਬਾਅਦ ਇਹ ਕਲੰਕ ਆਪਣੇ ਮੱਥੋਂ ਲਾਹਿਆ, ਛੱਡਿਆ ਇਹ ਕੋਹੜ ਆਪਣੇ ਘਰੋਂ। ਭਾਈ ਮਨੀ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਇੱਕ ਪ੍ਰਣ ਕਰ ਲਓ, ਜੇ ਕੋਈ ਮਾੜਾ ਮੋਟਾ ਵੀ ਨਸ਼ਾ ਕਰਦਾ, ਕਿ ਮੈਂ ਆਪਣੇ ਐਸ ਅੰਮ੍ਰਿਤਮਈ ਸਰੀਰ ਵਿੱਚ ਅੰਮ੍ਰਿਤ, ਇਹ ਅੰਮ੍ਰਿਤ ਕਾਇਆ ਰਹੇ ਸੁਖਾਲੀ, ਇਹ ਜਿਹੜੀ ਅੰਮ੍ਰਿਤ ਵਰਗੀ ਕਾਇਆ ਨਾ, ਇਹਦੇ ਵਿੱਚ ਮੈਂ ਕੋਈ ਜ਼ਹਿਰੀਲਾ ਪਦਾਰਥ ਨਹੀਂ ਪਾਉਣਾ, ਕੋਈ ਜ਼ਹਿਰੀਲੀ ਵਸਤੂ ਨਹੀਂ ਪਾਉਣੀ। ਵੇਖਿਓ ਕਿੱਡਾ ਆਨੰਦ ਆਉਂਦਾ, ਕਿੱਡਾ ਸਰੂਰ ਆਉਂਦਾ। ਗੁਰੂ ਦੇ ਉਪਦੇਸ਼ ਦੇ ਉੱਤੇ ਤੁਰ ਕੇ ਵੇਖੋ, ਗੁਰੂ ਦੇ ਰਾਹ ਦੇ ਪੰਧੀ ਬਣ ਕੇ ਵੇਖੋ। ਮਾੜੀ ਸੰਗਤ ਨਾ ਕਰੋ, ਚੰਗੀ ਸੰਗਤ ਕਰੋ। ਮੇਰੇ ਮਾਧੋ ਜੀ, ਸਤ ਸੰਗਤ ਮਿਲੈ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ।
ਕਿੰਨਾ ਅੰਦਰੋਂ ਜੁੜੇ ਹੋਣਗੇ ਭਾਈ ਮਨੀ ਸਿੰਘ ਵਰਗੇ ਗੁਰੂ ਕੇ ਪਿਆਰੇ, ਜਿਨ੍ਹਾਂ ਨੇ ਬੰਦ ਬੰਦ ਕਟਾ ਲਏ। ਪਿਆਰਿਓ, ਅੱਜ ਆਪਰੇਸ਼ਨ ਕਰਾਉਣਾ ਹੋਵੇ ਨਾ, ਪਹਿਲਾਂ ਉਸ ਜਗ੍ਹਾ ਨੂੰ ਸੁੰਨ ਕਰਦੇ ਆ ਤੇ ਫਿਰ ਡਾਕਟਰ ਆਪਰੇਸ਼ਨ ਕਰਦੇ ਆ। ਕਿੰਨੀ ਅੰਦਰੋਂ ਸੁਰਤ ਚੜ੍ਹਦੀ ਕਲਾ ਦੀ ਹੋਏਗੀ ਭਾਈ ਮਨੀ ਸਿੰਘ ਵਰਗੇ ਗੁਰੂ ਕੇ ਪਿਆਰੇ ਸਿੱਖਾਂ ਦੀ, ਜਿਨ੍ਹਾਂ ਦੇ ਐਦਾਂ ਬੰਦ ਬੰਦ ਕੱਟੇ ਗਏ, ਨਿੱਕੇ ਨਿੱਕੇ ਟੁਕੜੇ ਕੀਤੇ ਗਏ। ਉਹ ਉਡੀਕਦੇ ਸੀ ਵੀ ਇੱਕ ਵਾਰ ਕਿਤੇ ਸੀ ਕਹਿਣ, ਇੱਕ ਵਾਰ ਕਹਿਣ ਕਿ ਅਸੀਂ ਸਭ ਕੁਝ ਛੱਡਿਆ, ਪਰ ਅਸੂਲਾਂ ਉੱਤੇ ਪਹਿਰਾ ਦਿੰਦੇ ਆ ਇਹ ਗੁਰੂ ਕੇ ਲਾਲ ਸ਼ਹਾਦਤ ਦਾ ਜਾਮ ਪੀ ਗਏ। ਅਸੀਂ ਉਹਨਾਂ ਦੇ ਰਾਹ ਤੇ ਤੁਰੀਏ, ਪਾਂਧੀ ਬਣੀਏ, ਅਸੂਲਾਂ ਨੂੰ ਛਿੱਕੇ ਉੱਤੇ ਨਾ ਟੰਗੀਏ। ਗੁਰੂ ਦੇ ਉਪਦੇਸ਼, ਤੁਮ ਚੰਦਨ, ਭਗਤ ਰਵਿਦਾਸ ਵਰਗੇ ਮਹਾਂਪੁਰਖਾਂ ਦੇ ਆ, ਰੱਬ ਜੀ ਤੁਸੀਂ ਚੰਦਨ ਹੋ, ਚੰਦਨ ਦੇ ਪੌਦੇ ਹੋ, ਅਸੀਂ ਅਰਿੰਡ, ਹਰਿੰਡ ਦੇ ਬੂਟੇ ਹਾਂ। ਤੁਮ ਚੰਦਨ ਹਮ ਅਰਿੰਡ ਬਾਪੁਰੇ, ਸੰਗ ਤੁਮਾਰੇ ਬਾਸਾ। ਅਸੀਂ ਤੁਹਾਡੇ ਕੋਲ ਵਸਣ ਕਰਕੇ ਨਾ ਨੀਚ ਰੂਖ ਤੇ ਉੱਚ ਭਏ ਹੈ, ਨੀਵੇਂ ਰੁੱਖ ਤੋਂ ਅਸੀਂ ਵੀ ਉੱਚੇ ਹੋ ਗਏ। ਗੰਧ ਸੁਗੰਧ ਨਿਵਾਸਾ, ਸਾਡੇ ਵਿੱਚ ਵੀ ਸੁਗੰਧੀ ਆਉਣ ਲੱਗ ਪਈ। ਕਬੀਰ ਚੰਦਨ ਕਾ ਬਿਰਵਾ ਭਲਾ, ਹੇ ਕਬੀਰ ਚੰਦਨ ਦਾ ਜਿਹੜਾ ਪੌਦਾ ਨਾ ਬੜਾ ਹੀ ਚੰਗਾ ਵਾ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਜਿਹੜਾ ਢਾਕ ਪਲਾਸ ਦੇ ਬੂਟਿਆਂ ਨਾਲ ਘਿਰਿਆ ਹੋਇਆ ਵਾ। ਓਏ ਵੀ ਚੰਦਨ ਹੋਏ ਰਹੈ, ਪੜ੍ਹੋ ਸਾਰੇ, ਬਸੈ ਜੋ ਚੰਦਨ ਪਾਸ। ਉਹ ਵੀ ਚੰਦਨ ਹੋ ਗਏ ਜਿਹੜੇ ਚੰਦਨ ਦੇ ਕੋਲ ਵਸੇ। ਚੰਦਨ ਨੇ ਉਹਨਾਂ ਨੂੰ ਵੀ ਆਪਣੇ ਵਰਗੇ ਹੀ ਬਣਾ ਲਿਆ ਜਿਹੜੇ ਚੰਦਨ ਦੇ ਕੋਲ ਬੈਠੇ। ਤੇ ਹੋਇਆ, ਗੁਰੂ ਚੰਦਨ ਸੀ। ਜੇ ਗੁਰੂ ਨੇ ਦੇਗਾਂ 'ਚ ਉਬਾਲੇ ਖਾਧੇ ਤੇ ਸਿੱਖ ਵਿੱਚ ਵੀ ਉਹ ਇੰਨੀ ਸ਼ਕਤੀ ਪੈਦਾ ਕਰਤੀ ਵੀ ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਦੇ ਸਕੇ ਭਰਾ ਵੀ ਦੇਗ 'ਚ ਉਬਾਲਾ ਦਿੱਤਾ ਗਿਆ। ਸਿੱਖ ਨੇ ਵੀ ਉਸ ਕਸ਼ਟ ਨੂੰ ਆਪਣੇ ਪਿੰਡੇ ਤੇ ਹੰਢਾਇਆ, ਪਰ ਸਿੱਖੀ ਸਿਦਕ ਨਹੀਂ ਛੱਡਿਆ।